ਦੋਸਤੋ, ਥਾਣਾ ਨਕੋਦਰ ਅਧੀਨ ਕੰਗ ਸਾਬੂ ਵਿੱਚ ਐਨ ਆਰ ਆਈ ਨੂੰ ਅਗਵਾ ਕਰਨ ਵਾਲੇ ਦੋ ਮੁਲਜ਼ਮ ਪੁਲਿਸ ਨੇ ਫੜ ਲਏ ਹੈ। ਜਲੰਧਰ ਦਿਹਾਤੀ ਪੁਲਿਸ ਨੇ ਉੱਚ ਪ੍ਰੋਫਾਈਲ ਇਹ ਅਗਵਾ ਦਾ ਮਾਮਲਾ, ਜਿਸ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਸ ਅਗਵਾ ਦੀ ਵਾਰਦਾਤ ਵਿੱਚ ਵਰਤੀ ਗਈ ਆਲਟੋ ਕਾਰ ਨੂੰ ਵੀ ਬਰਾਮਦ ਕਰ ਲਿਆ ਹੈ। ਤੇ ਆਓ ਤੁਹਾਨੂੰ ਦੋਸਤੋ ਇਹ ਪੂਰੀ ਖਬਰ ਸੁਣਾਉਂਦੇ ਹਾਂ ਕਿ ਕਿਵੇਂ ਜਲੰਧਰ ਦਿਹਾਤੀ ਪੁਲਿਸ ਨੇ ਇਸ ਮਾਮਲੇ ਨੂੰ ਇੱਕ ਟੀਮ ਬਣਾ ਕੇ ਸੁਲਝਾਇਆ, ਕਿਵੇਂ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਤੇ ਆਓ ਤੁਹਾਨੂੰ ਕੰਗ ਸਾਬੂ ਦੇ ਵਿੱਚ ਐਨ ਆਰ ਆਈ ਮਹਿੰਦਰ ਸਿੰਘ ਨੂੰ ਅਗਵਾ ਕਰਨ ਵਾਲੇ ਇਹਨਾਂ ਦੋਸ਼ੀਆਂ ਦੀ ਪੂਰੀ ਕਹਾਣੀ ਸੁਣਾਉਂਦੇ ਹਾਂ। ਇਸ ਅਗਵਾ ਦੇ ਮਾਮਲੇ ਵਿੱਚ ਵਰਤੀ ਗਈ ਆਲਟੋ ਕਾਰ ਵੀ ਪੁਲਿਸ ਨੇ ਫੜ ਲਈ ਹੈ। ਦੋਸਤੋ, ਚੌਦਾਂ ਸਤੰਬਰ ਸ਼ਾਮ ਛੇ ਵੱਜ ਕੇ ਪੰਦਰਾਂ ਮਿੰਟ ਦੀ ਇਹ ਗੱਲ ਹੈ। ਕੰਗ ਸਾਬੂ ਬੱਸ ਅੱਡੇ ਲਾਗੇ ਇੱਕ ਐਨ ਆਰ ਆਈ ਨੂੰ ਅਗਵਾ ਕਰ ਲਿਆ ਗਿਆ ਦੋ ਵਿਅਕਤੀਆਂ ਵੱਲੋਂ, ਉਸ ਦੀ ਗੱਡੀ ਦੇ ਵਿੱਚ ਆਲਟੋ ਗੱਡੀ ਮਾਰ ਕੇ। ਤੇ ਆਓ ਤੁਹਾਨੂੰ ਪੂਰੀ ਖਬਰ ਸੁਣਾ ਦਿੰਦੇ ਹਾਂ। ਜਲੰਧਰ ਦਿਹਾਤੀ ਪੁਲਿਸ ਨੇ ਤੇਜ਼ ਕਾਰਵਾਈ ਕਰਦਿਆਂ ਇੱਕ ਉੱਚ ਪ੍ਰੋਫਾਈਲ ਐਨ ਆਰ ਆਈ ਅਗਵਾ ਮਾਮਲੇ ਨੂੰ ਸੁਲਝਾ ਲਿਆ ਹੈ। ਇਸ ਮਾਮਲੇ ਦੇ ਸਬੰਧ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਹਿੰਦਰ ਸਿੰਘ ਐਨ ਆਰ ਆਈ ਨੂੰ ਇਹਨਾਂ ਨੇ ਅਗਵਾ ਕੀਤਾ ਹੈ। ਗ੍ਰਿਫਤਾਰ ਕੀਤੇ ਦੋਸ਼ੀਆਂ ਵਿੱਚ ਹਰਜਿੰਦਰ ਸਿੰਘ ਉਰਫ ਲਾਲੀ ਅਤੇ ਮਨਜੋਤ ਸਿੰਘ ਉਰਫ ਜੋਤਾ ਸ਼ਾਮਲ ਨੇ, ਜੋ ਨਕੋਦਰ ਅਤੇ ਅੰਮ੍ਰਿਤਸਰ ਤੋਂ ਫੜੇ ਗਏ ਨੇ। ਪੁਲਿਸ ਨੇ ਜੁਰਮ ਵਿੱਚ ਵਰਤੀ ਗਈ ਆਲਟੋ ਕਾਰ ਵੀ ਬਰਾਮਦ ਕਰ ਲਈ ਹੈ। ਐਸਐਸਪੀ ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ ਨੇ ਕਿਹਾ ਹੈ ਕਿ ਚੌਦਾਂ ਸਤੰਬਰ ਵੀਹ ਸੌ ਚੌਵੀ ਨੂੰ ਮਹਿੰਦਰ ਸਿੰਘ ਨੂੰ ਸ਼ਾਮ ਨੂੰ ਲਗਭਗ ਸਵਾ ਛੇ ਵਜੇ ਅੱਡਾ ਕੰਗ ਸਾਬੂ ਨੇੜਿਓਂ ਉਹ ਜਦੋਂ ਗੁਰਦੁਆਰਾ ਜਾ ਰਿਹਾ ਸੀ, ਇਹਨਾਂ ਦੋਸ਼ੀਆਂ ਨੇ ਉਸ ਨੂੰ ਅਗਵਾ ਕਰ ਲਿਆ। ਦੋਸ਼ੀਆਂ ਨੇ ਆਲਟੋ ਕਾਰ ਦੀ ਵਰਤੋਂ ਕਰਕੇ ਉਸ ਦੀ ਗੱਡੀ ਨਾਲ ਟੱਕਰ ਮਾਰੀ ਅਤੇ ਉਸ ਨੂੰ ਗੱਡੀ ਵਿੱਚੋਂ ਕੱਢ ਕੇ ਅਗਵਾ ਕਰ ਲਿਆ। ਇਸ ਸੰਬੰਧੀ ਥਾਣਾ ਸਦਰ ਨਕੋਦਰ ਵਿੱਚ ਪੰਦਰਾਂ ਸਤੰਬਰ ਨੂੰ ਐਫ ਆਈ ਆਰ ਨੰਬਰ ਇੱਕ ਸੌ ਅੱਠ ਤਹਿਤ ਮਾਮਲਾ ਇਹ ਦਰਜ ਕਰ ਲਿਆ ਗਿਆ ਸੀ। ਇਸ ਮਾਮਲੇ ਦੀ ਜਾਂਚ ਐਸਪੀ ਮਨਪ੍ਰੀਤ ਸਿੰਘ ਢਿੱਲੋਂ ਦੀ ਅਗਵਾਈ ਹੇਠ D S P Nakodar Kulwinder Singh Virk, inspector Pushp Bali C S staff Jalandhar ਦਿਹਾਤੀ ਅਤੇ ਐਸਐਚਓ ਸਦਰ ਨਕੋਦਰ ਐਸਆਈ ਬਲਜਿੰਦਰ ਸਿੰਘ ਦੀ ਇੱਕ ਖਾਸ ਜਾਂਚ ਟੀਮ ਬਣਾਈ ਗਈ ਸੀ। ਜਾਂਚ ਦੌਰਾਨ ਸੀਸੀਟੀਵੀ ਫੁਟੇਜ, ਤਕਨੀਕੀ ਜਾਂਚ ਅਤੇ ਗਵਾਹਾਂ ਦੇ ਬਿਆਨਾਂ ਤੇ ਦੋਸ਼ੀਆਂ ਦੀ ਪਹਿਚਾਣ ਹੋਈ ਦੱਸੀ ਗਈ ਹੈ।
ਪਹਿਲੀ ਕਾਮਯਾਬੀ ਸੋਲਾਂ ਸਤੰਬਰ ਵੀਹ ਸੌ ਚੌਵੀ ਨੂੰ ਨਕੋਦਰ ਵਿੱਚ ਹਰਜਿੰਦਰ ਸਿੰਘ ਉਰਫ ਲਾਲੀ ਦੀ ਗ੍ਰਿਫਤਾਰੀ ਨਾਲ ਮਿਲੀ ਪੁਲਿਸ ਨੂੰ। ਉਸਨੇ ਦੱਸਿਆ ਸੀ ਕਿ ਉਹ ਇਸ ਜੁਰਮ ਨੂੰ ਲਾਲਚ ਬਸ ਅਤੇ ਵਿੱਤੀ ਲਾਲਚ ਪ੍ਰਾਪਤ ਕਰਨ ਦੀ ਲਾਲਸਾ ਨਾਲ ਉਹਨਾਂ ਨੇ ਇਹ ਕੀਤਾ। ਦੂਜਾ ਦੋਸ਼ੀ ਮਨਜੋਤ ਸਿੰਘ ਉਰਫ ਜੋਤਾ ਸਤਾਰਾਂ ਸਤੰਬਰ ਨੂੰ ਅੰਮ੍ਰਿਤਸਰ ਦੇ ਤਰਸਿੱਕਾ ਨੇੜਿਓਂ ਫੜਿਆ ਗਿਆ। ਅਗਲੀ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਦੋਸ਼ੀਆਂ ਨੇ ਮਹਿੰਦਰ ਸਿੰਘ ਦਾ ਮੋਬਾਈਲ ਫੋਨ ਇੱਕ ਨਹਿਰ 'ਚ ਸੁੱਟ ਦਿੱਤਾ ਅਤੇ ਆਪਣੇ ਫੋਨ ਕਿਸੇ ਹੋਰ ਥਾਂ ਸੁੱਟ ਦਿੱਤੇ ਤਾਂ ਜੋ ਪੁਲਿਸ ਨੂੰ ਗੁੰਮਰਾਹ ਕੀਤਾ ਜਾ ਸਕੇ। ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਕਬੂਲਿਆ ਕਿ ਜਦੋਂ ਮਹਿੰਦਰ ਸਿੰਘ ਨੇ ਮਨਜੋਤ ਦੀ ਆਵਾਜ਼ ਜਿਹੜੀ ਪਹਿਚਾਣ ਲਈ ਤਾਂ ਦੋਸ਼ੀਆਂ ਨੇ ਉਸ ਨੂੰ ਦਾਤਰ ਨਾਲ ਕਤਲ ਕਰ ਦਿੱਤਾ ਅਤੇ ਉਸ ਦੀ ਲਾਸ਼ ਮੋਗਾ ਦੀ ਬਾਹਰਲੀ ਨਹਿਰ ਵਿੱਚ ਸੁੱਟ ਦਿੱਤੀ। ਮਹਿੰਦਰ ਸਿੰਘ ਦੀ ਲਾਸ਼ ਬਰਾਮਦ ਕਰਨ ਲਈ ਹੁਣ ਪੁਲਿਸ ਸਿੰਚਾਈ ਅਤੇ ਨਹਿਰੀ ਵਿਭਾਗ ਅਤੇ ਐਸ ਡੀ ਆਰ ਐਫ ਦੀਆਂ ਟੀਮਾਂ ਦੇ ਸਹਿਯੋਗ ਨਾਲ ਪਾਣੀ ਦਾ ਪੱਧਰ ਘਟਾ ਕੇ ਲਾਸ਼ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਇਸ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਕਿੰਨੀ ਇਸ ਮੌਕੇ ਤੇ ਤੇਜ਼ੀ ਨਾਲ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਵੱਖ-ਵੱਖ ਵਿਭਾਗਾਂ ਵੱਲੋਂ ਤੁਸੀਂ ਵੇਖ ਰਹੇ ਹੋ ਇਹ ਕਰਮਚਾਰੀ, ਇਹ ਗੋਤਾਖੋਰ ਲੱਗੇ ਹੋਏ ਨੇ ਇਸ ਨਹਿਰ ਵਿੱਚੋਂ ਮਹਿੰਦਰ ਸਿੰਘ ਦੀ ਲਾਸ਼ ਨੂੰ ਲੱਭਣ ਲਈ। ਜੁਰਮ ਵਿੱਚ ਵਰਤਿਆ ਗਿਆ ਆਲਟੋ ਕਾਰ ਪੀ ਬੀ ਇੱਕੀ ਈ ਅਠਾਸੀ ਅਠਾਸੀ ਵੀ ਬਰਾਮਦ ਹੋ ਚੁੱਕਾ ਹੈ, ਜਿਸ ਨਾਲ ਦੋਸ਼ੀਆਂ ਦੇ ਖਿਲਾਫ ਮਾਮਲਾ ਹੋਰ ਮਜ਼ਬੂਤ ਹੋ ਜਾਂਦਾ ਹੈ। ਇਹ ਆਲਟੋ ਕਾਰ ਪੀ ਬੀ ਇੱਕੀ ਈ ਅੱਠ ਹਜ਼ਾਰ ਅੱਠ ਸੌ ਅਠਾਸੀ ਨੰਬਰ ਦੱਸਿਆ ਗਿਆ ਇਸ ਦਾ, ਜਿਸ ਨਾਲ ਦੋਸ਼ੀਆਂ ਦੇ ਖਿਲਾਫ ਮਾਮਲੇ ਨੂੰ ਹੋਰ ਮਜ਼ਬੂਤੀ ਨਾਲ ਜਿਹੜਾ ਆ ਪੇਸ਼ ਕੀਤਾ ਜਾਊਗਾ ਅਦਾਲਤ ਵਿੱਚ। ਤੇ ਮਹਿੰਦਰ ਸਿੰਘ ਦੀ ਲਾਸ਼ ਦੀ ਤਲਾਸ਼ ਜਿਹੜੀ ਆ ਮੋਗਾ ਖੇਤਰ ਦੀ ਇਸ ਨਹਿਰ ਵਿੱਚ ਤੁਸੀਂ ਵੇਖ ਸਕਦੇ ਹੋ ਤੇਜ਼ੀ ਨਾਲ ਚੱਲ ਰਹੀ ਹੈ ਤੇ ਕਾਬੂ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਪੁਲਿਸ ਕੋਲੋਂ ਅਤੇ ਪੁਲਿਸ ਵੱਲੋਂ ਅਦਾਲਤ ਵਿੱਚ ਇਹਨਾਂ ਦੋਸ਼ੀਆਂ ਦੇ ਖਿਲਾਫ ਰਿਮਾਂਡ ਜਿਹੜਾ ਅਦਾਲਤ ਤੋਂ ਮੰਗਿਆ ਜਾਏਗਾ ਤਾਂ ਕਿ ਇਸ ਪੂਰੀ ਵਾਰਦਾਤ ਦੇ ਬਾਰੇ ਹੋਰ ਪੁਲਿਸ ਪੁੱਛਗਿੱਛ ਕਰਕੇ ਜਿਹੜੇ ਉਹਨਾਂ ਤੱਤਾਂ ਤੱਕ ਉਹਨਾਂ ਤੱਥਾਂ ਤੱਕ ਪਹੁੰਚੇ ਜਿਹੜੇ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਲੋੜੀਂਦੇ ਨੇ। ਇਹ ਖਬਰ ਸੁਣ ਕੇ ਦੋਸਤੋ ਤੁਹਾਨੂੰ ਇਹ ਬੜੀ ਹੈਰਾਨੀ ਹੋਵੇਗੀ ਕਿ ਇਹਨਾਂ ਦੋ ਵਿਅਕਤੀਆਂ ਨੇ ਕਿਵੇਂ ਇੱਕ ਐਨ ਆਰ ਆਈ ਨੂੰ ਲਾਲਚ ਬਸ ਪੈਸੇ ਦੀ ਲਾਲਚ ਖਾਤਰ ਇਹਨਾਂ ਨੇ ਉਸ ਐਨ ਆਰ ਆਈ ਨੂੰ ਅਗਵਾ ਕੀਤਾ। ਫਿਰ ਉਸ ਨੂੰ ਜਦੋਂ ਉਸਨੇ ਆਵਾਜ਼ ਪਹਿਚਾਣ ਲਈ ਤਾਂ ਦਾਤਰ ਨਾਲ ਉਸ ਨੂੰ ਮਾਰ ਮੁਕਾਇਆ ਅਤੇ ਲਾਸ਼ ਇਸ ਨਹਿਰ ਵਿੱਚ ਸੁੱਟ ਦਿੱਤੀ।
ਇਹਨਾਂ ਦੋਸ਼ੀਆਂ ਦਾ ਇਹ ਭਰਮ ਕਿ ਸ਼ਾਇਦ ਇਹ ਪੁਲਿਸ ਦੇ ਹੱਥ ਨਹੀਂ ਲੱਗਣਗੇ, ਪਰ ਪੁਲਿਸ ਨੇ, ਤੁਸੀਂ ਦੇਖ ਸਕਦੇ ਹੋ ਕਿ ਇਹ ਚੌਦਾਂ ਸਤੰਬਰ ਦੀ ਵਾਰਦਾਤ ਹੈ ਤੇ ਪੁਲਿਸ ਨੇ ਅੱਜ ਤੱਕ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਜਿਹੜਾ ਉਹ ਪੇਸ਼ ਕਰਨ ਲਈ ਕਾਰਵਾਈ ਜਿਹੜੀ ਜਾਰੀ ਹੈ। ਤੇ ਦੋਸਤੋ, ਤੁਸੀਂ ਵੇਖ ਰਹੇ ਹੋ BilgaNews Online ਚੈਨਲ ਤੇ ਦੋਸਤੋ, ਅਸੀਂ ਤੁਹਾਨੂੰ ਲਗਾਤਾਰ ਇਸ ਬਿਲਗਾ ਇਲਾਕੇ ਦੀਆਂ, ਜ਼ਿਲ੍ਹਾ ਜਲੰਧਰ ਦੀਆਂ ਖਬਰਾਂ ਸੁਣਾਉਂਦੇ ਰਹਿੰਦੇ ਹਾਂ ਤੇ ਤੁਸੀਂ ਵੇਖਦੇ ਰਹੋ BilgaNews Online ਚੈਨਲ। ਧੰਨਵਾਦ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।